ਮਿੱਟੀ ਦੇ ਵਿੱਚ ਦੱਬ ਗਿਆ ਬਾਈ ਜਿਉਂਦਾ ਇਨਸਾਨ। ਸੱਚੀ ਅੱਖਾਂ ਚੋਂ ਰੋਣਾ ਨਿਕਲ ਜੂ ਵੀਡੀਓ ਦੇਖ ਕੇ। ਪਹਿਲਾਂ ਤਾਂ ਵੀਡੀਓ ਦੇਖੋ ਪੂਰੀ।
ਇੱਟਾਂ ਕੱਢਦਾ, ਇੱਟਾਂ ਇਹ।
ਲੈ ਤੇ ਕੌਣ ਦੇਖਦਾ?
ਮੇਰੇ ਕੋਲ ਕੌਣ ਤੇ ਕੱਲੇ ਹੀ ਇੱਟਾਂ ਕੱਢਦਾ ਬਾਈ? ਯਾਰ, ਦੋ ਜਣੇ ਹੋ, ਤੁਹਾਡੀ ਵੀ ਗਲਤੀ ਹੈ।
ਆ ਮਾਈਆਂ ਨੇ ਦੇਖ ਲਿਆ। ਬੰਦਾ ਕੌਣ ਆਇਆ ਓਏ? ਇੱਥੋਂ ਹੀ ਆ ਨਾਈਆਂ ਦਾ। ਨਹੀਂ, ਇੱਧਰੋਂ ਉਹ ਕਰ ਦੋ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਹੌਲੀ ਹੌਲੀ।
ਦੋਸਤੋ, ਇੱਕ ਬਜ਼ੁਰਗ ਜਿਹੜਾ ਮਿੱਟੀ ਕੱਢ ਰਿਹਾ ਸੀ ਇੱਟਾਂ ਲਾਉਣ ਵਾਸਤੇ, ਨਿਉਂ ਵਿੱਚੋਂ ਜਿਹੜਾ ਮਿੱਟੀ ਪੱਟ ਰਿਹਾ ਸੀ ਤੇ ਅਚਾਨਕ ਉਸ ਉੱਪਰ ਜਿਹੜੀ ਮਿੱਟੀ ਡਿੱਗ ਜਾਂਦੀ ਹੈ। ਉਸ ਤੋਂ ਬਾਅਦ ਦੇਖੋ ਬਾਪੂ ਜੀ ਦਾ ਜਿਹੜਾ ਕੀ ਹਾਲ ਹੁੰਦਾ ਹੈ। ਸਾਰੇ ਪਾਸੋਂ ਜਿਹੜਾ ਮਿੱਟੀ ਨਾਲ ਦਬ ਜਾਂਦਾ ਹੈ ਨਾ, ਤੇ ਚੱਲਦੇ ਨੇ, ਸਾਹ ਚੱਲਦੇ ਨੇ ਬਾਪੂ ਜੀ ਬਿਲਕੁਲ ਵੈਸੇ ਤਾਂ ਠੀਕ ਨੇ, ਪਰ ਹੈ ਨਾ ਵੀ ਤੁਸੀਂ ਬਜ਼ੁਰਗ ਦੇਖੋ, ਇਸ ਉਮਰ 'ਚ ਜਿਹੜਾ ਬਜ਼ੁਰਗ ਬਾਪੂ ਕੰਮ ਕਰ ਰਿਹਾ, ਠੰਡ ਦੇ ਦਿਨ ਨੇ ਹੈ ਨਾ। ਤੇ ਆਹ ਦੇਖੋ ਤੁਸੀਂ, ਸਾਰੇ ਪਾਸੋਂ ਜਿਹੜਾ ਮਿੱਟੀ ਨਾਲ ਦਬ ਗਿਆ ਤੇ ਹੱਥ ਪੈਰ ਬਾਪੂ ਜੀ ਜਿਹੜਾ ਪੂਰਾ ਹਿਲਾ ਰਹੇ ਨੇ। ਧੰਨ ਜਿਗਰਾ ਹੈ ਨਾ ਇਹਨਾਂ ਦਾ ਯਾਰ, ਵੀ ਸਾਰਾ ਦਿਨ ਕੰਮ ਕਰਕੇ ਜਿਹੜਾ ਆਪਦੇ ਬੱਚਿਆਂ ਨੂੰ ਪਾਲਦੇ ਨੇ ਨਾ, ਆਪਦੀ ਔਲਾਦ ਨੂੰ ਪਾਲਦੇ ਨੇ। ਬੇਸ਼ੱਕ ਸਾਡੇ ਬਥੇਰੇ ਹੁੰਦੇ ਨੇ ਜਿਹੜੇ ਜਵਾਕ ਮਾਪਿਆਂ ਦੀ ਇੱਜ਼ਤ ਨਹੀਂ ਕਰਦੇ, ਪਰ ਦੋਸਤੋ ਵੀਡੀਓ ਤੋਂ ਸਬਕ ਜ਼ਰੂਰ ਲੈਣਾ ਚਾਹੀਦਾ। ਦੇਖੋ ਵੀ ਇੰਨੀ ਮਿਹਨਤ ਕਰਕੇ ਆਪਦੇ ਜਵਾਕਾਂ ਨੂੰ ਪੜ੍ਹਾਉਂਦੇ ਨੇ ਨਾ, ਆਪਦੀ ਇੰਨੀ ਮਿਹਨਤ ਕਰਕੇ ਜਿਹੜਾ ਆਪਦੇ ਜਵਾਕਾਂ ਨੂੰ ਕੋਈ ਕਮੀ ਮਹਿਸੂਸ ਨਹੀਂ ਹੋਣ ਦਿੰਦੇ। ਠੰਡ ਦੇ ਦਿਨ ਨੇ, ਬਾਪੂ ਜੀ ਮਿੱਟੀ ਕੱਢ ਰਹੇ ਸੀ ਤੇ ਅਚਾਨਕ ਜਿਹੜੀ ਮਿੱਟੀ ਦੂਜੇ ਪਾਸਿਓਂ ਡਿੱਗ ਜਾਂਦੀ ਹੈ, ਮਿੱਟੀ ਡਿੱਗ ਜਾਂਦੀ ਹੈ ਤੇ ਬਾਪੂ ਜੀ ਜਿਹੜੇ ਵਿੱਚ ਦਬ ਜਾਂਦੇ ਨੇ। ਉਦੂੰ ਬਾਅਦ ਹੱਥ ਹਿਲਾਉਂਦੇ ਨੇ ਹੈ ਨਾ, ਤੇ ਇੱਕ ਥਾਂ ਤੇ ਜਿਹੜਾ ਛਾਪਲ ਕੇ ਬੈਠ ਜਾਂਦੇ ਨੇ। ਕਹੀਆਂ ਨਾਲ ਜਿਹੜੀ ਮਿੱਟੀ ਕੱਢੀ ਜਾਂਦੀ ਹੈ, ਬਾਈ ਦੋ ਜਿਹੜੇ ਕਹੀਆਂ ਨਾਲ ਮਿੱਟੀ ਕੱਢਦੇ ਨੇ ਤੇ ਉਦੂੰ ਬਾਅਦ ਜਿਹੜਾ ਹੈ ਨਾ ਬਾਪੂ ਜੀ ਥੋੜ੍ਹਾ ਜਿਹਾ ਬਾਹਰ ਆਉਂਦੇ ਨੇਗੇ ਉਹਦੇ ਵਿੱਚੋਂ। ਤੇ ਉਦੂੰ ਬਾਅਦ ਵੈਸੇ ਗੱਲ ਕਰੀਏ ਬਾਪੂ ਜੀ ਬਿਲਕੁਲ ਠੀਕ ਰਹੇ, ਵੀ ਕੁਝ ਹੋਇਆ ਨਹੀਂ ਹੈਗਾ। ਪਰ ਦੋਸਤੋ ਵੀ ਜਿਹੜਾ ਆਪਾਂ ਕਹਿ ਦਈਏ ਵੀ ਹੈ ਨਾ ਵੀ ਇੰਨੀ ਠੰਡ ਦੇ ਵਿੱਚ ਤੁਸੀਂ ਦੇਖ ਲਓ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ, ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਤੇ ਕੀਤਾ ਕਰਾਇਆ ਦਾ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵੱਸ 'ਚ ਕਰੋ, ਲਾਟਰੀ ਨੰਬਰ ਪਾਓ, ਭਾਵੇਂ 649 ਹੋਵੇ ਜਾਂ ਲੁੱਟੋ।